ਲੀੜਾ ਚੁੱਕ ਕੇ ਵੇਖਿਆ ਤੇ ਇਹਦਾ ਗਲਾ ਕੱਟਿਆ ਹੋਇਆ, ਬਹੁਤ ਕੱਟ ਲੱਗੇ ਹੋਏ, ਬੜੀ ਬੇਰਹਿਮੀ ਨਾਲ ਇਹਦਾ ਕਤਲ ਕੀਤਾ ਗਿਆ।
ਪਤੀ ਨੇ ਦਾਤਰਾਂ ਨਾਲ ਵੱਢਤੀ ਘਰਵਾਲੀ।
ਇਹਦੇ ਵਿੱਚ ਬਹੁਤ ਟੀਚਰ ਹੈ, ਸਰਕਾਰੀ ਟੀਚਰ ਜੌਬ ਕਰਦੇ ਨੇ।
ਹੂੰ
ਸਰਕਾਰੀ ਟੀਚਰ ਗਲ ਵੱਢ ਉਤਾਰਿਆ ਮੌਤ ਦੇ ਘਾਟ।
ਇੱਕ ਉਹਨਾਂ ਦੇ ਕੋਈ ਬਾਹਰ ਵੀ ਰਿਲੇਸ਼ਨ ਹੈਗੇ ਸੀਗੇ ਘਰ ਉਹਨਾਂ ਦੇ ਪਤੀ ਦੇ, ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਤਲਬ ਇਹ ਕੋਈ ਥੋੜ੍ਹਾ ਬਹੁਤਾ ਉਹਨਾਂ ਦੇ ਵੀ ਨਾ ਇਹਦੇ ਉਹਨਾਂ ਇਹਦੇ ਗੁੱਸੇ 'ਚ ਆ ਕੇ ਜਾਂ ਮਤਲਬ ਇਹਨਾਂ ਦਾ ਜਿਹੜਾ ਕਤਲ ਕੀਤਾ।
ਹੂੰ
ਖੂਨ ਨਾਲ ਲੱਥਪੱਥ ਬੈੱਡ ਤੋਂ ਮਿਲੀ ਲਾਸ਼।
ਇਹ ਪਹਿਲਾਂ ਵੀ ਕੁੱਟਮਾਰ ਕਰਦਾ ਹੁੰਦਾ ਸੀ ਤੇ ਹੁਣ ਇਹਨਾਂ ਨੇ ਦਾਤਰਾਂ ਨਾਲ ਵੱਢਿਆ ਰਲ ਕੇ ਤੇ ਇਹਨਾਂ।
ਨਜਾਇਜ਼ ਸਬੰਧ ਦੱਸੇ ਜਾ ਰਹੇ ਨੇ ਕਤਲ ਦੀ ਵਜ੍ਹਾ।
ਇਹਦਾ ਜਿਹੜਾ ਮਰਡਰ ਹੈ, ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ, ਉਹ ਕੀਤਾ ਹੂੰ ਉਹਨੇ ਕੀਤਾ ਹੂੰ ਤੇ
ਜੀ ਹਾਂ, ਇੱਕ ਸਰਕਾਰੀ ਅਧਿਆਪਕ ਦਾ ਕਤਲ ਕਰ ਦਿੱਤਾ ਗਿਆ ਹੈ। ਉਸ ਦੇ ਹੀ ਘਰ 'ਚ ਦਾਤਰਾਂ ਨਾਲ ਉਸ ਦਾ ਗਲ ਵੱਢਿਆ ਗਿਆ, ਬੇਰਹਿਮੀ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਕਤਲ ਦੇ ਇਹ ਇਲਜ਼ਾਮ ਮ੍ਰਿਤਕ ਪੈਂਤੀ ਸਾਲਾ ਜਸਪਾਲ ਕੌਰ ਦੇ ਪਤੀ ਤੇ ਲੱਗੇ ਨੇ। ਕਤਲ ਦੀ ਇਸ ਵੱਡੀ ਵਾਰਦਾਤ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮੱਚ ਗਿਆ। ਮ੍ਰਿਤਕ ਲੜਕੀ ਦੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਜਸਪਾਲ ਕੌਰ ਤੇ ਉਸ ਦੇ ਪਤੀ ਵਿਚਾਲੇ ਕਾਫੀ ਸਮੇਂ ਤੋਂ ਕਲੇਸ਼ ਰਹਿੰਦਾ ਸੀ।
ਤੇ ਵੀ ਇੱਦਾਂ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੜੀ ਇਹ ਲੀੜਾ ਚੁੱਕ ਕੇ ਵੇਖਿਆ ਤੇ ਇਹਦਾ ਗਲਾ ਕੱਟਿਆ ਹੋਇਆ, ਬਹੁਤ ਕੱਟ ਲੱਗੇ ਹੋਏ, ਬੜੀ ਬੇਰਹਿਮੀ ਨਾਲ ਇਹਦਾ ਕਤਲ ਕੀਤਾ ਗਿਆ। ਬਹੁਤ ਸਾਜ਼ਿਸ਼ ਤਹਿਤ ਕੀਤਾ ਗਿਆ, ਪਲਾਨ ਬਣਾ ਕੇ ਸਾਰੀ। ਇਹਨਾਂ ਦੇ ਚਾਰ ਦਿਨ ਹੋ ਗਏ ਕੈਮਰੇ ਵੀ ਬੰਦ ਆ।
ਹੂੰ
ਇਹਨਾਂ ਕੈਮਰੇ ਬੰਦ ਕਰਕੇ ਕਤਲ ਕੀਤਾ ਵਾ, ਪਲਾਨਿੰਗ ਪੂਰੀ ਬਣਾ ਕੇ।
ਹੂੰ ਕੀ ਅਹ ਕੀ ਪ-
ਇਹਦੇ ਵਿੱਚ ਬਹੁਤ ਟੀਚਰ ਹੈ, ਸਰਕਾਰੀ ਟੀਚਰ ਜੌਬ ਕਰਦੇ ਨੇ।
ਹੂੰ
ਅੱਛਾ, ਤੇ ਘਰ ਵਾਲਾ ਕੀ ਕਰਦਾ ਜੀ ਕੰਮ?
ਘਰ ਵਾਲਾ ਪਤਾ ਨਹੀਂ ਜੀ ਕੀ ਕਰਦਾ, ਉਹਦੇ ਫਰੀ ਆ।
ਇਹ ਕਿੱਥੇ ਵਿਆਹੀ ਸੀਗੇ?
ਹਾਂਜੀ, ਇਹ ਖਡੂਰ ਸਾਹਿਬ ਜੀ। ਇੱਕ ਉਹਨਾਂ ਦੇ ਕੋਈ ਬਾਹਰ ਵੀ ਰਿਲੇਸ਼ਨ ਹੈਗੇ ਸੀਗੇ ਘਰ ਉਹਨਾਂ ਦੇ ਪਤੀ ਦੇ, ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਤਲਬ ਇਹ ਕੋਈ ਥੋੜ੍ਹਾ ਬਹੁਤਾ ਉਹਨਾਂ ਦੇ ਵੀ ਨਾ ਇਹਦੇ ਉਹਨਾਂ ਇਹਦੇ ਗੁੱਸੇ 'ਚ ਆ ਕੇ ਜਾਂ ਮਤਲਬ ਇਹਨਾਂ ਦਾ ਜਿਹੜਾ ਕਤਲ ਕੀਤਾ।
ਹੂੰ
ਬਹੁਤ ਜ਼ਿਆਦਾ ਮਾੜਾ ਕੰਮ ਕੀਤਾ। ਕੋਈ ਵੀ ਜਿੱਦਾਂ ਕਿਤੇ ਪਿੰਡ ਜਾਣਾ ਆਉਣਾ, ਇਕੱਲੀ ਨੇ ਵਿਚਾਰੀ ਨੇ ਜਾਣਾ, ਇਕੱਲੀ ਨੇ ਹੀ ਆਉਣਾ, ਕੋਈ ਇਹਨੂੰ ਪੁੱਛਦਾ ਨਹੀਂ, ਗਿੱਛਦਾ ਨਹੀਂ। ਵਿਆਹ ਨੂੰ ਹੋ ਗਏ ਦਸ ਬਾਰਾਂ ਸਾਲ ਜੀ।
ਬੱਚੇ ਕਿੰਨੇ ਆ ਜੀ?
ਇੱਕ ਲੜਕਾ ਹੈ।
ਇਹਨਾਂ ਦੋਵਾਂ ਜੀਆਂ ਦਾ ਝਗੜਾ ਪਹਿਲਾਂ ਉਹਦਾ ਰਹਿੰਦਾ ਸੀ। ਉਹਨੇ ਹੁਣ ਕੋਈ ਗੱਲ ਨਹੀਂ ਦੱਸੀ, ਉਹਨੇ ਬੇਰਹਿਮੀ ਦੇ ਨਾਲ ਰਾਤ ਇਹਨੂੰ ਦਾਤਰਾਂ ਦੇ ਨਾਲ ਵੱਢ ਦਿੱਤਾ।
ਹੂੰ
ਸਾਨੂੰ ਕੋਈ ਪਤਾ ਨਹੀਂ ਲੱਗਾ, ਸਾਨੂੰ ਸਵੇਰੇ ਇਹਨਾਂ ਫੋਨ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ।
ਉਹਦਾ ਬਾਹਰ ਵੀ ਚੱਕਰ ਚੱਲਦਾ ਸੀ।
ਹੂੰ
ਇਹਦਾ ਬਾਹਰ ਵੀ ਕਿਤੇ ਚੱਕਰ ਸੀ, ਪਰ ਇਹਨੇ ਵਿਚਾਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ, ਥੋੜ੍ਹੀ ਬਹੁਤੀ ਕਿਤੇ ਕਰਦੀ ਹੋਣੀ।
ਇਹ ਰੋ ਰੋਕਦੇ ਸੀ ਉਹਨਾਂ ਨੂੰ?
ਹਾਂਜੀ।
ਇਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀ?
ਹਾਂਜੀ।
ਇਹ ਕੋਈ ਡਿਊਟੀ ਨਹੀਂ?
ਅਸੀਂ ਇਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਹਾਂਜੀ, ਇਹ ਟੀਚਰ ਸੀ ਖਡੂਰ ਸਾਹਿਬ।
ਸਰਕਾਰੀ ਜਾਂ ਪ੍ਰਾਈਵੇਟ?
ਹਾਂਜੀ ਸਰ।
ਜਸਪਾਲ ਕੌਰ ਦੀ ਲੇਡੀਜ਼ ਹੈ, ਜੋ ਗੌਰਮੈਂਟ ਸਰਕਾਰੀ ਸੈਕੰਡਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ, ਟੀਚਰ ਹੈ। ਤੇ ਇਹਦੀ ਜਿਹੜਾ ਗਲੇ ਤੇ ਦਾਤਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਤੇ ਹੁਣ ਅਸੀਂ ਸਾਨੂੰ ਇਹਦਾ ਕਲੀਅਰ ਹੋ ਗਿਆ, ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈ ਹੈ। ਇਹਦਾ ਜਿਹੜਾ ਮਰਡਰ ਹੈ, ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ, ਉਹ ਕੀਤਾ ਹੂੰ ਉਹਨੇ ਕੀਤਾ ਹੂੰ, ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਦਾਤਰ ਹੈ ਜਿਹੜਾ ਉਹਦਾ, ਉਹ ਜਿਹੜਾ ਸਾਨੂੰ ਬਰਾਮਦ ਕਰ ਲਿਆ ਅਸੀਂ। ਹੁਣ ਅਸੀਂ ਇਹਨੂੰ ਇਹਨਾਂ ਨੇ ਸਟੇਟਮੈਂਟ ਲਿਖਾਈ ਹੈ, ਉਹਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰਤੀ ਹੈ। ਐਫ ਆਈ ਆਰ ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਫਤੀਸ਼ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹ ਇਹਦੇ ਮੌਤ ਦੇ ਕਾਰਨ ਕੀ ਨੇ, ਕਿਉਂ ਮਾਰੀ ਹੈ, ਕੀ ਕਾਰਨ ਹੈ, ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ।
ਸਰ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ?
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ।